ਵਾਹਿਗੁਰੂ ਜੀ ਕੀ ਫਤਿਹ। ਦਾਸ ਜਗਦੀਸ਼ ਸਿੰਘ ਬਰਾੜ, ਚਿੱਤਰਕਾਰ।
ਜੇ ਆਪਾਂ ਗੱਲ ਕਰੀਏ ਅਜਾਇਬ ਘਰ ਦੀ, ਜਿੱਥੇ ਆਪਾਂ ਖੜੇ ਆ, ਤੁਹਾਡੇ ਵੱਲੋਂ ਤਿਆਰ ਕੀਤੇ ਗਈਆਂ ਸਾਰੀਆਂ ਤਸਵੀਰਾਂ, ਕੀ ਕਹਿੰਦੇ ਹੋ ਉਹਨਾਂ ਬਾਰੇ ਜਿਹੜਾ ਬਣਾਇਆ?
ਸਾਡਾ ਜਿਹੜਾ ਸਿੱਖ ਇਤਿਹਾਸ ਆ, ਉਹਦਾ ਇਤਿਹਾਸ ਜਿਹੜਾ ਸਭ ਨੂੰ ਪਤਾ ਵੀ ਉਹ ਇਤਿਹਾਸ ਆ, ਮਿਥਿਹਾਸ ਨਹੀਂ। ਤੇ ਇਸ ਇਤਿਹਾਸ ਨੂੰ ਮੁੱਖ ਰੱਖ ਕੇ ਜਿਹੜੇ ਮੈਂ ਚਿੱਤਰ ਬਣਾਏ ਨੇ, ਤਾਂ ਕਿ ਸਾਡਾ ਜਿਹੜਾ ਸਿੱਖ ਵਿਰਸਾ ਜਿਹਤੋਂ ਅਸੀਂ ਜਾਣੂ ਹੋ ਸਕੀਏ। ਤੇ ਅੱਜ ਦੇ ਸਮੇਂ ਅਨੁਸਾਰ ਜਿਹੜਾ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਇਹ ਜਿਹੜੇ ਚਿੱਤਰ ਵੇਖ ਕੇ ਸਾਡੇ ਸਿੱਖ ਇਤਿਹਾਸ ਨੂੰ ਜਾਣ ਦਿੰਦੇ ਹਾਂ। ਇਹ ਜਿਹੜੇ ਇੱਥੇ ਚਿੱਤਰ ਬਣਾਏ ਨੇ, ਇਹ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਅਨੰਦਪੁਰ ਸਾਹਿਬ ਤੋਂ ਦਮਦਮਾ ਸਾਹਿਬ ਤੱਕ ਦੇ ਨੇ। ਖਾਸ ਕਰਕੇ ਜਿਹੜਾ ਆਹ ਸਭਾ ਦੇ ਜਿਹੜਾ ਸ਼ਹੀਦੀ ਦਿਹਾੜਾ ਚੱਲ ਰਿਹਾ, ਇਹਦੇ ਨਾਲ ਹੀ ਸੰਬੰਧਿਤ ਸਾਰਾ ਜਿਹੜੇ ਇਸ ਅਜਾਇਬ ਘਰ ਦੇ ਵਿੱਚ ਜਿਹੜੇ ਚਿੱਤਰ ਦਾਸ ਨੇ ਬਣਾਏ ਨੇ।
ਜੇ ਗੱਲ ਕਰੀਏ, ਕੱਲੀ ਕੱਲੀ ਤਸਵੀਰ ਤੁਸੀਂ ਆਪਣੇ ਹੱਥ ਨਾਲ ਬਣਾਈ ਹੈ, ਇਹ ਕਿੱਦਾਂ ਮਨ ਦੇ ਵਿੱਚ ਆਇਆ ਤੁਹਾਡੇ ਵਿਚਾਰ ਕੇ ਜਿਹੜਾ ਹੈਗਾ?
ਇਹ ਮੈਂ ਤਾਂ ਇੱਥੇ ਪਹਿਲਾਂ ਬਾਗ ਹੁੰਦਾ ਸੀ, ਉਹਦੇ ਵਿੱਚ ਟਰੈਕਟਰ ਲੈ ਕੇ ਅਸੀਂ ਨਾਲ ਸੇਵਾ ਕਰਨ ਆਉਂਦੇ ਸੀ। ਤੇ ਸ਼ੌਕ ਮੈਨੂੰ ਪਹਿਲਾਂ ਬਚਪਨ ਤੋਂ ਸੀ ਵੀ ਹਰ ਸਾਲ ਇੱਕ ਕੋਈ ਨਾ ਕੋਈ ਪੇਂਟਿੰਗ ਬਣਾ ਲੈਣੀ। ਵੈਸੇ ਮੈਂ ਕੋਈ ਡਰਾਇੰਗ ਜਾਂ ਨੋਟਿੰਗ ਬਾਰੇ ਕੁਛ ਨਹੀਂ ਮੈਨੂੰ ਪਤਾ ਸੀ, ਤੇ ਉੱਦਾਂ ਐਮ ਏ ਬੀ ਐਡ, ਪਰ ਜਿਹੜਾ ਇਹ ਇਹ ਸਬਜੈਕਟ ਇਹਦੇ ਬਾਰੇ ਤਾਂ ਗੁਰੂ ਮਹਾਰਾਜ ਨੇ ਜਿਹੜੇ ਹੈ ਕਿਰਪਾ ਕਰਕੇ ਸਾਰਾ ਦਸ ਤੋਂ ਬਣਵਾਏ ਨੇ। ਤੇ ਮੈਂ ਜਦੋਂ ਇੱਥੇ ਆਉਣ ਲੱਗਿਆ ਤਾਂ ਮੈਨੂੰ ਇਤਿਹਾਸ ਦਾ ਪਤਾ ਲੱਗਿਆ ਗੁਰੂ ਸਿੰਘ ਮਾਰਗ ਤੇ, ਤੇ ਮੈਂ ਸੋਚਿਆ ਵੀ ਜਿਹੜਾ ਸਾਡਾ ਸਿੱਖ ਇਤਿਹਾਸ ਆ, ਉਹਨੂੰ ਸੀਰੀਅਲ ਵਾਈਜ਼ ਸਾਰਾ ਬਣਾਇਆ ਜਾਵੇ। ਤੇ ਅੱਜ ਤੋਂ ਤਕਰੀਬਨ ਮੈਂ ਚਾਲੀ ਸਾਲ ਪਹਿਲਾਂ ਇਹ ਸ਼ੁਰੂ ਕੀਤਾ ਸੀ। ਗੁਰਦੁਆਰਾ ਚਰਨਗੰਜ ਸਾਹਿਬ ਵਿਖੇ ਰਹਿ ਕੇ ਨਿਸ਼ਕਾਮ ਸੇਵਾ ਦੇ ਵਿੱਚ ਸਾਰੇ ਜਿਹੜੇ ਚਿੱਤਰ ਬਣਾਏ ਨੇ, ਔਰ ਇਹਨਾਂ ਚਿੱਤਰਾਂ ਦੀਆਂ ਪ੍ਰਦਰਸ਼ਨੀਆਂ ਮੈਂ ਸਿੱਖ ਕੌਮ ਦੇ ਜਿਹੜੇ ਮਹਾਨ ਵੱਡੇ ਜਿਹੜੇ ਅਸਥਾਨ ਨੇ ਉਹਨਾਂ ਦੇ ਉੱਪਰ, ਜਿਸ ਤਰ੍ਹਾਂ ਹੋਲਾ ਮਹੱਲਾ ਜਾਂ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜਾ ਸਭਾ ਦੇ ਉੱਪਰ, ਜਾਂ ਦਮਦਮਾ ਸਾਹਿਬ, ਮੁਕਤਸਰ ਸਾਹਿਬ ਤੇ ਅੰਮ੍ਰਿਤਸਰ ਸਾਹਿਬ, ਇਸ ਤਰ੍ਹਾਂ ਸਾਡੀ ਜਿਹੜੀ ਸੇਵਾ ਸੁਸਾਇਟੀ ਬਣਾਈ, ਉਹ ਸਾਰੇ ਜਾ ਕੇ ਨਾਲ ਸੇਵਾ ਕਰਦੇ, ਸੰਗਤਾਂ ਆਉਂਦੇ ਨੇ। ਤੇ ਹੁਣ ਵੀ ਫਤਿਹਗੜ੍ਹ ਸਾਹਿਬ, ਉੱਥੇ ਵੀ ਨਿਸ਼ਕਾਮ ਸੇਵਾ ਵਿੱਚ ਫਤਿਹਗੜ੍ਹ ਸਾਹਿਬ ਦੇ ਇਤਿਹਾਸ ਨਾਲ ਸਾਰੇ ਮੈਂ ਚਿੱਤਰ ਇੰਨੀ ਉੱਥੇ ਬਣਾਏ ਨੇ। ਤੇ ਐਸ ਜੀ ਪੀ ਸੀ ਵੱਲੋਂ ਜਿਹੜਾ ਮੇਰਾ ਮਤਾ ਹੋਇਆ ਸੀ, ਤੇ ਉਹਦੀ ਜਿਹੜੀ ਪ੍ਰਦਰਸ਼ਨੀ ਆ ਹੁਣ ਸਭਾ ਦੇ ਉੱਪਰ ਭੋਰਾ ਸਾਹਿਬ ਦੇ ਕੋਲੇ, ਉੱਥੇ ਪਰਸੋਂ ਨੂੰ ਅਸੀਂ ਲਾ ਦੇਵਾਂਗੇ। ਤਕਰੀਬਨ ਦੋ ਹਫ਼ਤੇ ਉਹ ਵੀ ਸੰਗਤਾਂ ਦਰਸ਼ਨ ਕਰਦੀਆਂ ਰਹਿਣਗੀਆਂ। ਤੇ ਇਹ ਜਿਹੜੇ ਚਿੱਤਰ ਨੇ, ਇੱਥੇ ਸੰਗਤਾਂ ਦਰਸ਼ਨ ਕਰਦੀਆਂ ਨੇ, ਤੇ ਤਕਰੀਬਨ ਸਵੇਰੇ ਸੱਤ ਵਜੇ ਤੋਂ ਰਾਤ ਅੱਠ ਨੌ ਵਜੇ ਤੱਕ ਸੰਗਤਾਂ ਦਰਸ਼ਨ ਕਰਦੀਆਂ ਨੇ। ਤੇ ਬਾਕੀ ਮੈਂ ਜਿਹੜੀਆਂ ਪ੍ਰਦਰਸ਼ਨੀਆਂ ਨੇ ਇੰਟਰਨੈਸ਼ਨਲ ਲੈਵਲ ਤੇ ਇੰਗਲੈਂਡ, ਕੈਨੇਡਾ, ਅਮਰੀਕਾ, ਉੱਥੇ ਵੀ ਲਾਈਆਂ ਨੇ। ਤੇ ਮੇਰੀ ਜਿਹੜੀ ਕਿਤਾਬ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਚਿੱਤਰ ਕਥਾ ਗੁਰੂ ਗੋਬਿੰਦ ਸਿੰਘ ਮਾਰਗ, ਉਹ ਉੱਨੀ ਸੌ ਪਚਾਨਵੇਂ ਦੇ ਵਿੱਚ ਆਈ ਸੀ, ਜਿਹਦੇ ਪੰਜ ਐਡੀਸ਼ਨ ਐਸਜੀਪੀਸੀ ਲਿਟਰੇਚਰ ਹਾਊਸ ਤੇ ਮਤਲਬ ਸੰਗਤਾਂ ਨੇ ਉਹ ਪ੍ਰਵਾਨ ਕੀਤੇ ਨੇ। ਤੇ ਹੁਣ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਉੱਪਰ ਸੰਖੇਪ ਜੀਵਨ ਤੇ ਉਪਦੇਸ਼ ਗੁਰੂ ਤੇਗ ਬਹਾਦਰ ਸਾਹਿਬ, ਉਹ ਕਿਤਾਬ ਲਿਖੀ ਹੈ, ਜਲਦੀ ਉਹ ਆ ਜਾਊਗੀ। ਤੇ ਇਸੇ ਤਰ੍ਹਾਂ ਦਸ ਗੁਰੂ ਸਾਹਿਬਾਨਾਂ ਦਾ ਜਿਹੜਾ ਇਤਿਹਾਸ ਆ, ਉਹ ਮੈਂ ਜਿਹੜੀ ਉੱਪਰਲੀ ਮੰਜ਼ਿਲ ਆ ਉਹਦੇ ਲਈ ਬਣਾ ਰਿਹਾ, ਤਕਰੀਬਨ ਅੱਧਾ ਕੰਮ ਹੋ ਗਿਆ। ਜਲਦੀ ਉਹ ਸੰਗਤਾਂ ਨੂੰ ਦਰਸ਼ਨ ਕਰਾਉਣ ਦੇ ਲਈ ਉਸ ਦਾ ਵੀ ਉਦਘਾਟਨ ਕੀਤਾ ਜਾਊਗਾ। ਤੇ ਇਸੇ ਤਰ੍ਹਾਂ ਜਿਹੜਾ ਸਿੱਖ ਇਤਿਹਾਸ ਨਾਲ ਸੰਬੰਧਿਤ ਦਾਸ ਮਤਲਬ ਜਿਹੜੇ ਇਹ ਚਿੱਤਰ ਅ, ਸੇਵਾ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਲਾਉਂਦਾ। ਇਹ ਜਿਹੜਾ ਅਜਾਇਬ ਘਰ ਆ, ਇਹ ਅਜਾਇਬ ਘਰ ਇਹ ਮੈਂ ਤਾਂ ਉੱਧਰ ਗੁਰਦੁਆਰਾ ਸਾਹਿਬ ਰਹਿੰਦਾ ਸੀ, ਦਾ ਖੇਤੀਬਾੜੀ ਕਰਦਾ ਤੇ ਹੋਰ ਕਾਰੋਬਾਰ, ਤੇ ਮਨ ਵਿੱਚ ਇੱਛਾ ਸੀ ਵੀ ਇਹ ਜਿਹੜੇ ਚਿੱਤਰ ਨੇ ਇਹ ਸੰਗਤਾਂ ਦੇ ਦਰਸ਼ਨਾਂ ਲਈ ਇੱਥੇ ਲਾਏ ਜਾਣ। ਤਾਂ ਅਖੀਰ ਫੈਸਲਾ ਹੋਇਆ ਵੀ ਆਹ ਜਗ੍ਹਾ ਖਰੀਦੀ ਤੇ ਜਿਹਦੇ ਉੱਪਰ ਤਕਰੀਬਨ ਦੋ ਕਰੋੜ ਰੁਪਏ ਖਰਚ ਹੋਇਆ। ਇੱਕ ਦੋ ਪਰਸੈਂਟ ਦੋਸਤਾਂ ਮਿੱਤਰਾਂ ਦਾ, ਇੱਕ ਦੋ ਪਰਸੈਂਟ ਐਸਜੀਪੀਸੀ ਵੱਲੋਂ, ਬਾਕੀ ਮਹਾਰਾਜ ਕਿਰਪਾ ਨਾਲ ਦਾਸ ਨੇ ਆਪਣੇ ਪ੍ਰਾਪਰਟੀ ਸੇਲ ਕਰਕੇ ਇਹ ਸੇਵਾ ਮਹਾਰਾਜ ਨੇ ਦਿੱਤੀ। ਤੇ ਸੰਗਤਾਂ ਹੁਣ ਇਸ ਤਰ੍ਹਾਂ ਅੱਗੇ ਜਿਹੜਾ ਹੈਗਾ ਪ੍ਰੋਜੈਕਟ ਚੱਲਦਾ ਤੇ ਮਹਾਰਾਜ ਗੁਰੂ ਮਹਾਰਾਜ ਸੇਵਾ ਲੈ ਰਹੇ ਨੇ। ਮਨ ਵਿੱਚ ਇੱਛਾ ਇਹੀ ਆ ਵੀ ਜਿਹੜਾ ਸਾਡਾ ਸਿੱਖ ਇਤਿਹਾਸ ਆ, ਉਹਨੂੰ ਅਸੀਂ ਜਿੱਥੇ ਪੜ੍ਹਨਾ ਉੱਥੇ ਚਿੱਤਰਾਂ ਦੇ ਨਾਲ ਜਿਹੜਾ ਦਰਸ਼ਨ ਕਰਕੇ ਉਹ ਤੋਂ ਜਾਣੂ ਹੋਈਏ, ਕਿਸ ਤਰ੍ਹਾਂ ਸਾਡੀ ਜਿਹੜੀ ਸਿੱਖੀ ਆ, ਸਾਡੀ ਜਿਹੜੀ ਵਿਰਾਸਤ ਆ, ਉਹ ਸਾਨੂੰ ਕਿਸ ਤਰ੍ਹਾਂ ਸਾਡੇ ਗੁਰੂ ਸਾਹਿਬਾਨ ਨੇ, ਕਿਸ ਤਰ੍ਹਾਂ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਰਬੰਸ ਦਾਨ ਕਰਕੇ, ਕੁਰਬਾਨੀਆਂ ਕਰਕੇ ਇਹ ਸਿੱਖੀ ਦੇ ਉੱਪਰ ਜਿਹੜਾ ਸਿੱਖੀ ਸਾਨੂੰ ਦਿੱਤੀ ਹੈ। ਤੇ ਸਾਡਾ ਹੀ ਫਰਜ਼ ਬਣਦਾ ਜਿਹੜਾ ਸਿੱਖੀ ਸਿਧਾਂਤਾਂ ਦੇ ਉੱਪਰ ਅਸੀਂ ਪਹਿਰਾ ਦਈਏ, ਤਾਂ ਕਿ ਸਾਡੀ ਜਿਹੜੀ ਸਿੱਖ ਵਿਰਾਸਤ ਆ ਉਹਦੇ ਜਿਹੜਾ ਅਸਲ ਉਹਦਾ ਮਨੋਰਥ ਹੈ ਉਹਨੂੰ ਜਾਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।